ਨਾ ਕੰਮ ਜਾਣਾ ਹੁਣ ਮੈਨੂੰ ਐ ਦੱਸੋ, ਆਪਾਂ ਕੋਈ ਉਹਨਾਂ ਨੂੰ ਬਰਸੁਰ ਦੇਣਾ ਕਿ ਨਹੀਂ ਦੇਣਾ ਮੁੰਡੇ ਵਾਲਿਆਂ ਨੂੰ?
ਉਹ ਦੇ ਦਾਂਗੇ ਪਰ ਉੱਤਰ ਉਹਨਾਂ ਨੂੰ ਵੀ, ਮੈਨੂੰ ਹੁਣ ਕੰਮ ਹੈ, ਮੈਂ ਤਾਂ ਹੀ ਚੱਲਿਆ।
ਘਰ ਦਾ ਕੰਮ ਵੀ ਕਰ ਲੈ, ਹੁਣ ਬਥੇਰੇ ਦਿਨ ਹੋ ਗਏ ਉਹਨਾਂ ਦੇ ਨਾਲ ਤੁਰੇ ਫਿਰਦਿਆਂ ਨੂੰ, ਆਪਦਾ ਕੰਮ ਕਰ ਲਓ ਕੋਈ ਨਾ ਕੋਈ।
ਓਏ ਮੈਂ ਉਹਨਾਂ ਦੇ ਨਾਲ ਨਹੀਂ ਜਾਣਾ, ਮੈਂ ਕੋਈ ਹੋਰ ਜਾਣਾ ਕੰਮ, ਬਹੁਤ ਜ਼ਰੂਰੀ ਕੰਮ ਜਾਣਾ ਹੈ।
ਹਾਂ, ਹੋਰ ਕਿਹੜੇ ਕੰਮ ਜਾਣਾ ਹੁਣ? ਆਪਦੇ ਘਰ ਦੇ ਕੰਮ ਤੋਂ ਵੀ ਜ਼ਰੂਰੀ ਕੰਮ ਹੋ ਗਿਆ ਬਾਹਰ ਤੈਨੂੰ?
ਓਏ ਮਨਦੀਪ ਕੌਰ ਜੀ, ਘਰ ਦਾ ਹੀ ਕੰਮ ਹੈ। ਮੈਂ ਮੇਰੇ ਦੋਸਤ ਨੂੰ ਫੋਨ ਕੀਤਾ ਹੈ, ਉਹਨੂੰ ਨਾਲ ਲੈ ਕੇ ਮੁੰਡੇ ਵਾਲਿਆਂ ਦੇ ਘਰੇ ਜਾਣਾ ਮੈਂ ਹੁਣ, ਸਮਝ ਗਈ?
ਅੱਛਾ, ਫਿਰ ਤੁਸੀਂ ਮੈਨੂੰ ਸਿੱਧਾ ਦੱਸ ਦਿਓ ਵੀ ਉੱਥੇ ਜਾਣਾਗਾ।
ਹਾਂ, ਮੈਂ ਪਰ ਹੁਣ ਤੂੰ ਮੈਨੂੰ ਪੁੱਛਿਆ ਹੀ ਆ ਗਿਆ ਵੀ ਫਿਰ ਤੇਰੀ ਖਿੱਚ ਲਈ ਲੈ, ਹੁਣ ਮੈਂ ਵੀ ਜਾਣਾ
ਵੀ ਮੈਂ ਤਾਂ ਹੁਣ ਪੁੱਛਿਆ ਸੀ, ਮੈਨੂੰ ਤਾਂ ਐ ਸੀ ਕਿ ਉਹਨਾਂ ਨਾਲ ਹੀ ਚੱਲਿਆ ਤੂੰ ਜਿਨ੍ਹਾਂ ਦੀ ਲੜਾਈ ਹੋਈ ਆ।
ਨਾ ਤੈਨੂੰ ਨਹੀਂ ਜਾਣੀ, ਮੈਂ ਤਿਆਰ ਹੋਇਆ ਫਿਰਦਾ।
ਆਏ ਤਾਂ ਤਿਆਰ ਤਾਂ ਹੋਏ, ਫਿਰ ਤਾਂ ਉੱਥੇ ਵੀ ਤਿਆਰ ਹੋ ਕੇ ਜਾਓਗੇ।
ਨਹੀਂ, ਜਿਹੜਾ ਮੈਂ ਇੱਧਰ ਜਾਣਾ ਉਹਨੂੰ ਉਧਰ ਨਹੀਂ ਆ ਜਾਂਦਾ ਤਿਆਰ ਤੋਂ ਰੁਕੇ। ਅੱਜ ਮੈਂ ਆਪਦੇ ਮੁੰਡੇ ਵਾਲੇ ਦੇ ਘਰੇ ਜਾਣਾ ਹੈ ਦੇਖਣ, ਐ ਥੋੜੀ ਜਾਊਂ ਮੈਂ।
ਚੱਲ ਵਧੀਆ, ਸਮਝ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਲਓ, ਫਿਰ ਆਪਾਂ ਕੋਈ ਗੱਲ ਸਿਰੇ ਲਾਈਏ।
ਅੱਛਾ ਚੱਲ, ਤੂੰ ਮੈਨੂੰ ਐ ਦੱਸ, ਜਿੱਦੇ ਉਹ ਆਏ ਸੀ ਤੈਨੂੰ ਮਾੜਾ ਮੋਟਾ ਕੋਈ ਉਹਨਾਂ ਦਾ ਸੁਭਾਅ ਕਿਵੇਂ ਲੱਗਿਆ?
ਮੈਨੂੰ ਤਾਂ ਸਾਰਾ ਕੁਝ ਵਧੀਆ ਲੱਗਿਆ, ਮੈਨੂੰ ਤਾਂ ਨੀ ਕੋਈ ਇਹਨਾਂ ਦੀ ਕੋਈ ਗੱਲ ਲੱਗੀ।
ਕਿਉਂਕਿ ਮੈਂ ਜਾ ਕੇ ਗੱਲਬਾਤ ਕਰਨੀ ਹੈ ਹੁਣ।
ਕੋਈ ਗੱਲਬਾਤ ਕੀਤੀ ਤਾਂ ਮੁੰਡਾ ਵੀ ਮੈਨੂੰ ਵਧੀਆ ਲੱਗਿਆ, ਵਧੀਆ ਗੱਲਾਂ ਬਾਤਾਂ ਕਰੀ ਗਿਆ ਮੇਰੇ ਨਾਲ।
ਤੇ ਮੁੰਡੇ ਦੀ ਭਰਜਾਈ ਜਿਹੜੀ ਨਾਲ ਆਈ ਸੀ ਕੁੜੀ, ਉਹ ਕਿੱਦਾਂ ਦੀ ਲੱਗੀ?
ਹਾਂ, ਵਧੀਆ ਸੀ, ਬਸ ਠੀਕ ਹੀ ਲੱਗਿਆ ਪਰਿਵਾਰ ਤਾਂ ਮੈਨੂੰ।
ਚਲ ਚੱਲ ਫਿਰ ਹੁਣ ਆਇਆ ਉਹਨੂੰ ਆ ਜਾਣ।
ਆਏ ਆਉਂਗੇ ਉਹਨਾਂ ਨੂੰ ਪਤਾ ਸੁਣ ਲੱਗ ਆਪਾਂ ਨੂੰ ਕੀ ਕਹਿੰਦੇ ਨੇ।
ਹੁਣ ਇਹ ਹੈਗਾ, ਹੁਣ ਮੈਂ ਮੁੰਡਾ ਦੇਖਿਆ ਨਹੀਂ, ਤੁਸੀਂ ਤਾਂ ਚੱਲ ਦੇਖ ਲਿਆ। ਹੁਣ ਮੈਨੂੰ ਐ ਪਤਾ ਲੱਗ ਵੀ ਮੁੰਡਾ ਕਿਹੋ ਜਿਹਾ ਜਾਂ ਉਹਦੀ ਭਰਜਾਈ ਕਹੀ ਜੀ ਹੈ, ਵੀ ਆਪਣੀ ਕੁੜੀ ਨਾਲ ਉਹਦਾ ਸੁਭਾਅ ਮੇਲ ਖਾਊ ਕਿ ਨਹੀਂ ਖਾਊਗਾ।
ਆਏ ਤੁਹਾਨੂੰ ਕਹਿੰਦੀ ਆ ਨਾ, ਚੰਗੀ ਤਰ੍ਹਾਂ ਡੇਰਾ ਵਾਲੀ ਕੱਢਿਆ ਘਰ ਬਾਰ ਦੇਖ ਆਇਓ ਸਵਾਰ ਕੇ।
ਚੱਲ ਇਹ ਵਜ਼ੀਰ ਬਥੇਰਾ ਹੁਸ਼ਿਆਰ ਹੈਗਾ ਇਹ ਜਿਹੇ ਕੰਮਾਂ 'ਚ।
ਦੇਣਾ ਕਿ ਨਹੀਂ ਦੇਣਾ ਮੁੰਡੇ ਵਾਲਿਆਂ ਨੂੰ?
ਉਹ ਦੇ ਦਾਂਗੇ ਪਰ ਉੱਪਰ ਉਹਨਾਂ ਨੂੰ ਵੀ, ਮੈਨੂੰ ਹੁਣ ਕੰਮ ਹੈ, ਮੈਂ ਤਾਂ ਹੀ ਚੱਲਿਆ।
ਘਰ ਦਾ ਕੰਮ ਵੀ ਕਰ ਲੈ, ਹੁਣ ਬਥੇਰੇ ਦਿਨ ਹੋ ਗਏ ਉਹਨਾਂ ਦੇ ਨਾਲ ਤੁਰੇ ਫਿਰਦਿਆਂ ਨੂੰ, ਆਪਦਾ ਕੰਮ ਕਰ ਲਓ ਕੋਈ ਨਾ ਕੋਈ।
ਓਏ ਮੈਂ ਉਹਨਾਂ ਦੇ ਨਾਲ ਨਹੀਂ ਜਾਣਾ, ਮੈਂ ਕੋਈ ਹੋਰ ਜਾਣਾ ਕੰਮ, ਬਹੁਤ ਜ਼ਰੂਰੀ ਕੰਮ ਜਾਣਾ ਹੈ।
ਹਾਂ।
ਕਿਹੜਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਇਆ।
ਓਏ ਆ ਜਾ, ਓਏ ਆ ਜਾ, ਕਿਹੜਾ ਟਾਈਮ ਹੋ ਗਿਆ ਤੈਨੂੰ?
ਉਹ ਆ ਗਿਆ ਬਾਈ, ਆ ਗਿਆ। ਮੈਨੂੰ ਕੰਮ ਜਾ ਹੋ ਗਿਆ ਸੀ, ਕੀ ਕਰਾਂ, ਕਬੀਲਦਾਰੀ ਹੈ।
ਉਹ ਤੈਨੂੰ ਕੋਈ ਸੰਗ ਸ਼ਰਮ ਹੈਗੀ ਹੈ ਕਿ ਨਹੀਂ ਹੈਗੀ?
ਨਾ ਬਾਈ, ਕਬੀਲਦਾਰੀ ਹੈ, ਮੈਨੂੰ ਕੰਮ ਜਾ ਹੋ ਗਿਆ ਸੀ, ਮੈਂ ਉੱਧਰ ਵਗ ਗਿਆ ਸੀ, ਮੈਂ ਤਾਂ ਕਰਕੇ ਲੇਟ ਹੋ ਗਿਆ।
ਨਾ ਕੱਲ ਤੂੰ ਮੈਨੂੰ ਕੀ ਕਿਹਾ ਸੀ? ਕਹਿੰਦਾ ਬਾਈ ਮੈਂ ਤੜਕੇ ਸੁਨੇਹਾ ਹੀ ਆ ਜਾਊਂ, ਤੇ ਆਹ ਟਾਈਮ ਦੇਖ ਘੜੀ ਤੇ ਕੀ ਹੋ ਗਿਆ।
ਉਹ ਬਾਈ ਬੱਚੇ ਬਾਹਰ ਨੇ, ਮੈਂ ਕਰਦਾ, ਮੈਨੂੰ ਕਬੀਲਦਾਰੀ ਦੇ ਕੰਮਾਂ ਕਰਕੇ ਮੈਂ ਲੇਟ।
ਤੇ ਨਾਲੇ ਨਾ ਜਿਹੜਾ ਤੂੰ ਆਹ ਮੋਬਾਈਲ ਜਿਹਾ ਜਿਹੜਾ ਤੇ ਪੰਜ ਚਾਰ ਹਜ਼ਾਰ ਲਾਇਆ, ਤੈਨੂੰ ਭੰਨ ਦੇ ਸਾਲੇ ਨੂੰ ਤੈਨੂੰ ਚੱਕਣਾ ਹੀ ਨਹੀਂ।
ਨਾ ਕੋਈ ਨਹੀਂ ਭਾਈ ਸਾਹਿਬ, ਮੈਂ ਤੇਰੇ ਨਾਲ ਆ।
ਉਹ ਚੱਲ ਹੁਣ ਕਰ, ਬਸ ਬਾਹਲੀਆਂ ਗੱਲਾਂ ਨਹੀਂ।
ਚੱਲ ਆ ਉਹ ਆ ਗਿਆ ਬਾਈ, ਆ ਗਿਆ।
ਉਹ ਤੈਨੂੰ ਕੋਈ ਮਾੜਾ ਮੋਟਾ ਸੰਗ ਸ਼ਰਮ ਹੈ ਕਿ ਨਾ?
ਬਾਈ ਸੰਗ ਸ਼ਰਮ ਤਾਂ ਹੈਗੀ ਹੈ, ਕੀ ਕਰੀਏ, ਮੈਨੂੰ ਵੀ ਕਬੀਲਦਾਰੀ ਦੇ ਧੰਦੇ ਨੇ।
ਉਹ ਤੈਨੂੰ ਕਬੀਲਦਾਰੀ ਦੇ ਧੰਦੇ ਨੇ, ਇਦੂੰ ਵੱਡਾ ਕਬੀਲਦਾਰੀ ਦਾ ਧੰਦਾ ਕੀ ਹੂੰ? ਮੈਂ ਕੱਲ ਤੈਨੂੰ ਕੀ ਕਿਹਾ ਸੀ ਵੀ ਆਪਣੀ ਕੁੜੀ ਵਾਸਤੇ ਮੁੰਡਾ ਦੇਖਣ ਜਾਣਾ ਹੈ, ਤੇ ਤੂੰ ਮੈਨੂੰ ਕੀ ਕਿਹਾ ਸੀ?
ਮੈਂ ਬਾਈ ਤੇਰੇ ਨਾਲ।
ਤੂੰ ਮੈਨੂੰ ਕੀ ਕਿਹਾ? ਕਹਿੰਦਾ ਤੜਕੇ ਸੁਨੇਹਾ ਆਊਂ, ਯਾਰ ਟਾਈਮ ਦੇਖ।
ਠੀਕ ਹੈ ਬਾਈ, ਕੋਈ ਨਹੀਂ, ਮੈਂ ਤੇਰੇ ਨਾਲ ਐ। ਜਿਹੀ ਜੀ ਤੇਰੀ ਕੁੜੀ ਆ, ਉਹੀ ਜੀ ਮੇਰੀ ਭਤੀਜੀ ਐ। ਆਪਾਂ ਮੈਂ ਤੇਰੇ ਨਾਲ ਹੀ ਆਉਂ।
ਹਾਂ ਹਾਂ, ਤਾਂ ਹੀ ਸੁਨੇਹਾ ਆ ਗਿਆ। ਚੱਲ ਹੁਣ ਲੇਟ ਨਾ ਹੋ।
ਚੱਲ ਆ ਚੱਲ।
ਉਹ ਤੁਸੀਂ ਤਾਂ ਪੂਣੀ ਕਰ ਲਓ, ਤੁਸੀਂ ਕੀ ਕਰੀ ਜਾਂਦੇ ਆ?
ਚਲੋ
ਸਾਡਾ ਇਹ ਸੀਨ ਸੀ
ਹੂੰ।
ਓਕੇ।
ਆ ਡਿੱਗਣ ਵਾਲਾ ਸਾਡਾ ਸੀਨ ਬਣਾਉਣਾ ਸੀ।
ਵਲੌਗ ਹੁਣ ਬਣਨ ਲੱਗੇ ਜੀ। ਜੇ ਥੋੜੇ ਚਿਰ ਪਹਿਲਾਂ ਬਣਦਾ ਹੁੰਦਾ ਨਾ ਤਾਂ ਤੁਹਾਨੂੰ ਬੱਬਲ ਕੌਰ ਜੀ ਦਾ ਤਾਂ ਸਟੰਟ ਕਰਕੇ ਦਿਖਾਇਆ ਸੀ ਨਾ ਸਾਨੂੰ, ਅੱਜ ਤੁਹਾਨੂੰ ਉਹ ਦਿਖਾਉਂਦੇ।
ਸ਼ੰਟ ਦਿਖਾਉਂਦੇ।
ਸਹੀ ਗੱਲ ਆ, ਇੱਕ ਕੈਮਰਾ ਤਾਂ ਨਾ ਪੱਕਾ ਔਨ ਹੀ ਰੱਖਣਾ ਚਾਹੀਦਾ, ਪਤਾ ਨਹੀਂ ਕਿਹੜਾ ਸਟੰਟ ਆ ਜਾਏ।
ਸਹੀ ਗੱਲ ਆ, ਪੱਕਾ ਲੱਗਣਾ ਚਾਹੀਦਾ। ਹਾਂਜੀ ਮਾਤਾ ਜੀ, ਮੈਂ
ਹਾਂ, ਤੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਨਹੀਂ ਜੀ, ਆਪਣੇ ਤਾਂ ਜੀ ਦੇਖੋ ਵੱਡੇ
ਇੱਥੇ ਪਾਰਕ ਪੁਲਕ ਲੱਗਿਆ ਹੋਣਾ ਜੀ, ਉਹਦੇ ਵਿੱਚ ਵੜ ਜਾਓ,
ਹੂੰ,
ਤੁਸੀਂ ਹੋ, ਤੁਹਾਨੂੰ
ਵਿੱਚ ਵੜ।
ਪਾਰਕ 'ਚ ਸੀਨ
ਉੱਥੇ ਸੀਨ ਵਧੀਆ।
ਹੀ ਪਤਾ ਰੀਤੀ ਰਿਵਾਜ ਕੀ ਤੇ ਦੂਜੀ ਗੱਲ ਇਹ।
ਕੱਢਾਂਗੇ।
ਇਹ ਪਤਾ ਨਹੀਂ ਕੀ ਕਰੀ ਜਾਂਦੇ, ਚੱਕ ਕੇ ਕੈਮਰਾ ਇੱਧਰ ਆਇਆ ਨੇ, ਕਦੇ ਉੱਧਰ ਆਇਆ ਨੇ, ਕਦੇ ਇੱਧਰ ਆਇਆ ਨੇ ਬਸ।
ਇਹ ਸੀਨ ਉੱਥੇ ਪਾਰਕ 'ਚ ਕੱਢਾਂਗੇ। ਓ ਹੈਲੋ, this is making.
ਹਾਂਜੀ, ਮੈਂ ਕਿ ਕੀ ਹੁੰਦੀ ਇਹ ਕੀ ਪਤਾ ਜੀ।
This is making, this is D O P,
ਹਾਂ ਹਾਂਜੀ,
ਫੋਨ ਹੈ
this is ਬੰਦਾ ਬੰਦੇ
ਬੰਦਾ ਆ ਕੈਮਰੇ 'ਤੇ ਥੋੜਾ ਹੱਥ ਟਾਪ ਜੀ।
ਇੱਧਰ ਕੈਮਰੇ ਦੇ ਅੱਗੇ ਹੱਥ ਥੋੜੀ ਰੱਖਿਆ ਮੈंने। ਚਾਰ ਸਾਲ ਹੋ ਗਏ ਕੈਮਰਾ ਚਲਾਉਂਦੇ ਨੂੰ, ਹਲੇ ਵੀ ਉਂਗਲੀ ਕੈਮਰੇ ਦੇ ਅੱਗੇ ਰੱਖ ਲੈਂਦਾ।
ਹਾਂ, ਹੁਣ ਇਹ ਫਿਰ ਥੋੜਾ ਜਿਹਾ ਅਣਜਾਣ
ਰੱਖ ਲੈਂਦਾ ਹੈ।
ਇਹ ਸਾਡਾ ਪਾਰਕ ਲੱਗਿਆ ਹੋਇਆ, ਦਿਖਾ ਦੇ।
ਹੈ।
ਆ ਲਓ ਜੀ,
ਗੋਭੀ
ਨਹੀਂ ਜੀ,
ਉਹ ਸਾਡੇ ਪਾਪਾ
ਗੋਭੀ ਵਧੀਆ ਲੱਗੀ ਹੈ।
ਇਹਨੂੰ ਬਾੜੀ ਕਹਿੰਦੇ ਨੇ, ਪਾਰਕ ਨਹੀਂ ਕਹਿੰਦੇ।
ਖੜਿਆ।
ਇਹ ਬਾੜੀ, ਇਹ ਬਾੜੀ ਹੈ ਜੀ।
ਪਾਰਕ ਉਹ ਹੁੰਦਾ ਜਿੱਥੇ ਫੁੱਲ ਬੂਟੇ ਲੱਗੇ ਹੋਣ। ਹਾਂ, ਇਹ ਬਾੜੀ ਹੁੰਦੀ ਹੈ।
ਇਹ ਬਾੜੀ ਹੈ।
ਆਹ ਦੇਖੋ।
ਸ਼ਹਿਰੀ ਨਹੀਂ, ਇਹਨੂੰ ਘੱਟ ਪਤਾ ਥੋੜਾ ਜਿਹਾ, ਨੌਲੇਜ ਘੱਟ ਹੈ ਇਹਨੂੰ।
ਹਾਂ, ਇਹਨਾਂ ਨੂੰ ਥੋੜੀ ਨੌਲੇਜ ਘੱਟ ਹੈ।
ਹੁਣ ਗੋਲੀ ਅਸਰ ਕਰ ਗਈ ਲੱਗਦੀ ਆ
ਦੱਸਾਂਗੇ ਹੌਲੀ ਆਪਾਂ ਅੱਗੇ ਜਾ ਕੇ।
ਇਹ ਹੌਲੀ ਹੌਲੀ ਇਹਨਾਂ ਨੂੰ ਜਿਉਂ ਜਿਉਂ ਅਸੀਂ
ਬੁਖਾਰ ਵਾਲੀ, ਤਾਂ ਹੀ ਮੂੰਹ ਤੇ ਰੌਣਕ ਆ ਗਈ।
ਚਲੋ ਜੀ,
ਇਹਨਾਂ ਨੂੰ ਸਾਰੀ ਨੌਲੇਜ ਆਜੂ ਹੌਲੀ ਹੌਲੀ।
ਤੁਸੀਂ ਦੇਖ ਰਹੇ ਹੋ ਸਾਡਾ ਸ਼ੂਟ।
ਹਲੇ ਸਾਹਮਣੇ ਨੇ ਤਾਂ ਸੰਤਰੇ ਲੱਗੇ ਹੋਏ ਨੇ ਤਾਂ ਅਮਰੂਦ ਕਹਿੰਦੇ, ਅਮਰੂਦ ਲੱਗੇ ਹੋਏ
ਆ
ਬਾਈ ਗੱਲ ਸੁਣ ਬਾਈ,
ਨੇ।
ਕੇਨੂ, ਇਹ
ਇਹ ਅਸੀਂ ਮੇਕਿੰਗ ਹੀ ਬਣਾ ਰਹੇ ਹਾਂ।
ਹਾਂ ਮੈਂ ਵੀ ਉਹੀ ਕਹਿਣਾ,
ਕੇਨੂ ਨੇ ਜੀ, ਬਹੁਤ ਸਵਾਦਿਸ਼ਟ ਕੇਨੂ ਨੇ, ਪਰ ਇਹ ਸਾਡੀ ਮੈਡਮ, ਇਹ
ਇਹ ਆਪ ਦੀ ਪਕਾਈ ਮਾਰੋ ਤੋਂ ਨਹੀਂ ਹੈਗਾ।
ਇਹਨੂੰ ਅਮਰੂਦ ਕਹਿ ਰਹੀ ਆ।
ਸਾਡੀ ਮੈਡਮ ਇਹ ਕੇਨੂ ਖਾਂਦੀ ਨਹੀਂ ਹੈਗੀ।
ਮੇਰੀ ਗੱਲ ਮੈਂ ਮੇਰੀ ਗੱਲ ਸੁਣ ਲਓ ਜੀ, ਸਾਨੂੰ ਫਿਲਮ ਕਰ ਲਾਂਗੇ ਬਾਅਦ ਉਧਰ
ਹਜੇ ਕੱਚੇ ਹੈਗੇ।
ਹਾਂ
ਅੱਛਾ ਜੀ,
ਥੋੜਾ ਬਾਅਦ ਥੋੜਾ ਉੱਧਰ ਜਾਓ ਜੀ,
ਹੋਰ
ਇਹ ਤੁਸੀਂ
ਜਾਓ, ਸਾਨੂੰ ਫਿਲਮ ਨਹੀਂ ਕਰ ਲੈਣ ਦੇ।
ਵੀ ਤੁਸੀਂ ਮਾੜਾ ਆਏ ਹੋ ਜਾਓ।
ਤੁਸੀਂ ਸ਼ੂਟ ਦੇਖ ਰਹੇ ਹੋ LIKHIAN LEKH DIYAN।
ਉਹ ਤੁਸੀਂ ਆਪਦਾ ਕੰਮ ਕਰੋ,
ਇਹ ਸਾਡੇ ਮੰਜੂ ਮੈਡਮ ਜੀ ਨੇ
ਸਤਿ ਸ਼੍ਰੀ ਅਕਾਲ
ਹਾਂ,
ਚੱਕ
ਜੀ,
ਤੇ ਉਹ ਸਾਡੇ
ਕੈਮਰਾ
ਕੀ ਹਾਲ ਹੈ ਫਿਰ?
ਬਾਹਲ ਸਰ
ਉਹ
ਹਾਂ ਕੈਮਰਾ ਕੰਮ ਕਰੋ।
ਨੇ।
ਡੱਕਾ ਤੋੜ ਲੈਣ ਦਿਓ।
ਹਾਂ, ਕੰਮ ਚਲੋ ਚਲੋ
ਕਰ ਲੈਣ। ਹਾਂ ਜੀ, ਹਾਂ ਜੀ, ਓਕੇ,
ਚਲੋ ਜੀ, ਹੁਣ ਆਪਾਂ ਮਸਾਲਾ ਪੈਣ ਲੱਗ ਗਏ।
ਚਲੋ ਚਲੋ ਚਲੋ, ਉੱਧਰ ਮੀਡੀਆ ਲੈ ਕੇ ਚਲੋ।
ਠੀਕ ਹੈ ਜੀ, ਓਕੇ ਜੀ, ਓਕੇ।
ਚਾਰ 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 ਹੋ ਗਏ, ਬਸ ਬਸ ਹੋ ਗਏ।
ਚੱਲ,
ਨਹੀਂ ਦੂਜੀ ਕੁਲਦੀਪ ਵਾਂਗੂ ਕਹਿੰਦੇ ਨਹੀਂ ਤਾਂ ਆ ਬਾਹਰ ਆਈ ਗੱਲ ਸੁਣੀ ਮੇਰੀ।
ਆਹ
ਸੁਣਦਾ ਨਹੀਂ, ਸੁਣਦਾ ਨਹੀਂ।
ਰੈਡੀ ਜੀ, ਐਕਸ਼ਨ।
ਹਾਂਜੀ ਹਾਂ, ਇਹ ਨਾ ਹਰੇ ਬਸ ਕੱਖ ਚ ਉਹਦੀ ਹੋ ਜਾਂਦੇ ਨੇ, ਜਿੰਨੇ ਮਰਜ਼ੀ ਮਾਰ ਲੈ ਫੇਰ ਹਰੇ ਦੇ ਹਰੇ।
ਗੱਲ ਸੁਣੇ ਆ, ਫੇਰ ਕਰ ਦਿਓ, ਉਰੇ ਹੋ ਤੇ ਬਾਹਰ ਗੱਲ ਸੁਣ।
ਹਾਂ।